ਸਤਿ ਸ਼੍ਰੀ ਅਕਾਲ ਜੀ, ਆਪਾਂ cheema_woolen_store Dirba ਮੰਡੀ। ਇਹ ਭੈਣਾ ਹੈਂਡਮੇਡ ਸਕੀਵੀਆਂ ਦਾ ਫੇਰ ਆਪਣੇ ਕੋਲ ਸਟਾਕ ਤਿਆਰ ਹੋ ਕੇ ਆਏਗਾ। ਤੇ ਭੈਣਾ ਮੈਂ ਤੁਹਾਨੂੰ ਹੁਣ ਕੱਲਾ ਕੱਲਾ ਪੀਸ ਵੀ ਖੋਲ ਖੋਲ ਵਿਖਾ ਦਿੰਨਾ। ਵਰਧਮਾਨ ਦੀ ਪਸ਼ਮ ਲਵਾ ਰਹੇ ਆ ਭੈਣਾ ਸਾਰੀ ਇਹਦੇ ਤੇ ਗੋਲ ਪਸ਼ਮ ਗੋਲਿਆਂ ਵਾਲੀ ਜੋ ਵੀ। ਆ ਲਓ ਭੈਣਾ, ਤੁਸੀਂ ਆਪ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਵੇਲ ਕਿੰਨੀ ਸੋਹਣੀ ਬਣੀ ਹੋਈ ਹੈ ਭੈਣਾ। ਆ ਲਓ ਵੀ ਨੇੜਿਓਂ ਕਰਕੇ ਵਿਖਾ ਦਿਓ ਕਲੀਅਰ। ਆ ਲਓ ਜੀ, ਬਾਹਾਂ ਤੇ ਵੀ ਜੀ ਸਾਰੀ ਦੀ ਸਾਰੀ ਵੇਲ ਪੈਣੀ ਹੈ ਭੈਣਾ। ਆਹ ਲਓ ਭੈਣਾ, ਵਰਧਮਾਨ ਦੀ ਪਸ਼ਮ ਲੱਗ ਰਹੀ ਹੈ ਭੈਣਾ। ਆਪੋ ਆਪਣਾ ਪੀਸ ਇੱਥੇ ਪਸੰਦ ਕਰੀ ਜਾਇਓ ਭੈਣਾ। ਨਾਲ ਦੇ ਬਟਨ ਇਹ ਤਕਰੀਬਨ ਐਮ ਤੇ ਐਲ ਸਾਈਜ਼ ਭੈਣਾ ਪੀਸ ਪੈਣਗੇ। ਮੈਂ ਤੁਹਾਨੂੰ ਦੱਸੀ ਵੀ ਜਾਵਾਂਗਾ ਜੇ ਕੋਈ ਭੈਣਾ ਵੱਡਾ ਪੀਸ ਵਿੱਚੋਂ ਨਿਕਲਿਆ ਤੇ। ਆਹ ਲਓ ਭੈਣਾ, ਇਹ ਵੀ ਐਸ ਐਮ ਐਲ ਜੀ ਬੁਣਤੀ ਤੇ ਪੀਸ ਹੈ। ਬੈਕ ਸਾਈਡ ਵੀ ਬੁਣਤੀ ਸਾਰੀ ਕੰਪਲੀਟ ਹੋਣੀ ਹੈ ਭੈਣਾ। ਬਾਹਾਂ ਤੇ ਸੇਮ ਇੱਕੋ ਚੀਜ਼ ਹੋਣੀ ਹੈ ਭੈਣਾ। ਆਹ ਲਓ ਜੀ, ਇਹ ਐਕਸਲ ਤੱਕ ਵੀ ਭੈਣਾ ਪੀਸ ਪੈ ਸਕਦਾ ਹੈਗਾ। ਆਹ ਲਓ ਭੈਣਾ, ਬੈਕ ਸਾਈਡ ਬੁਣਤੀ, ਆਪਣੇ ਬੁਣਤੀਆਂ ਵੀ ਚੈੱਕ ਕਰੀ ਜਾਏ ਭੈਣਾ। ਵਰਧਮਾਨ ਦੀ ਗੋਲ ਪਸ਼ਮ ਭੈਣਾ ਲੱਗੀ ਹੁੰਦੀ ਹੈ ਗੋਲਿਆਂ ਦੇ ਵਿੱਚ ਹੋਵੇ ਜੀ। ਆਹ ਲਓ ਜੀ, ਆਹ ਲਓ ਭੈਣਾ ਪੱਤਿਆਂ ਦਾ ਡਿਜ਼ਾਈਨ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਭੈਣਾ ਦਾ, ਗਰੇ ਦਾ ਸੇਮ ਹੋਏਗਾ ਭੈਣਾ ਬੈਕ ਸਾਈਡ ਵੀ। ਆਹ ਲਓ ਜੀ, ਆਹ ਲਓ ਭੈਣਾ, ਇਹ ਐਮ ਤੇ ਐਲ ਸਾਈਜ਼ ਪੈਣਾ। ਆਹ ਲਓ ਭੈਣਾ, ਇਹ ਐਸ ਤੇ ਐਮ ਸਾਈਜ਼ ਪੈਣਾ ਪੀਸ। ਇਹ ਬੁਣਤੀ ਪੈਣਾ ਬੈਕ ਸਾਈਡ ਵੀ ਇਹਦੇ ਬਹੁਤ ਸੋਹਣੀ ਬੁਣਤੀ ਬਣੀ ਹੁੰਦੀ ਹੈ। ਆਹ ਲਓ ਭੈਣਾ, ਇਹ ਐਸ ਐਮ ਤੇ ਐਲ। ਆਹ ਲਓ ਜੀ, ਆਹ ਲਓ ਜੀ, ਆਹ ਲਓ ਭੈਣਾ, ਕੱਲਾ ਕੱਲਾ ਪੀਸ ਆਪਣਾ ਚੈੱਕ ਕਰੀ ਜਾਓ। ਜਿਹੜਾ ਪੀਸ ਭੈਣਾ ਪਸੰਦ ਆਉਂਦਾ ਆਪਣਾ ਸਕਰੀਨਸ਼ਾਟ ਲਈ ਜਾਓ ਭੈਣਾ। ਆਹ ਲਓ ਭੈਣਾ, ਇਹ ਐਕਸਲ ਤੱਕ ਪੀਸ ਜਾਏਗਾ ਭੈਣਾ, ਐਲ ਐਕਸਲ। ਫਿਨਿਸ਼ਿੰਗ ਵੇਖੋ ਭੈਣਾ ਕਿੰਨੀ ਸੋਹਣੀ, ਇਹ ਬੁਣਤੀ ਬਹੁਤ ਸੋਹਣੀ ਲੱਗਣ ਡਈ ਹੈ ਭੈਣਾ। ਆਹ ਲਓ ਜੀ ਬੈਨ ਗਲੇ ਤੇ।
ਆਹ ਲਓ ਜੀ, ਇਹ ਫੇਰ ਆ ਗਿਆ ਬੈਨ ਗਲੇ ਤੇ ਜੀ, ਐਮ ਤੇ ਐਸ ਸਾਈਜ਼ ਜੀ। ਆਹ ਲਓ ਜੀ, ਇਹ ਐਕਸਲ ਸਾਈਜ਼ ਦਾ ਪੀਸ ਹੈ ਜੀ। ਵਾਟਰ ਗ੍ਰੀਨ ਕਹਿੰਦੇ ਨੇ ਭੈਣਾ ਇਹਨੂੰ ਕਲਰ ਨੂੰ। ਆਹ ਲਓ ਭੈਣਾ, ਇਹ ਵੀ X L size, M L size ਪਾ ਲਓ ਜਾਂ ਐਕਸਲ ਪਾ ਲਓ ਜੀ, ਇਹ ਸਟ੍ਰੈਚ ਲੈਵਲ ਬੁਣਤੀ ਹੁੰਦੀ ਹੈ। ਆਹ ਲਓ ਭੈਣਾ, ਬੰਦ ਗਲੇ ਦੀ ਕੋਟੀ ਜੀ, ਸ਼ੋਰਟ ਸਕੀਵੀ ਵੀ ਬਣਾਏ। ਆਹ ਲਓ ਜੀ, ਇਹਦਾ ਡਿਜ਼ਾਈਨ ਵੇਖੋ ਭੈਣਾ ਕਿੰਨਾ ਸੋਹਣਾ ਹੈਗਾ ਬਣਿਆ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਭੈਣਾ।
ਤਾਂ ਤਾਂ ਆਉਂਦਾ ਨਹੀਂ ਹੈਗਾ ਪਹਿਲੀ ਤੈਨੂੰ।
ਆਹ ਲਓ ਜੀ, ਯੈਲੋ ਕਲਰ ਜੀ, ਸੇਮ ਮੈਚਿੰਗ ਬਟਨਾਂ ਦੀ। ਆਹ ਲਓ ਜੀ, ਇਹ ਵੀ ਐਕਸਲ ਤੱਕ ਪੀਸ ਜਾਏਗਾ ਜੀ, ਐਲ ਤੇ ਐਕਸਲ ਜੀ। ਆਹ ਲਓ ਭੈਣਾ, ਇਹ ਵੀ ਐਕਸਲ ਸਾਈਜ਼ ਦਾ ਪੀਸ ਹੈ ਭੈਣਾ, ਬਹੁਤ ਸੋਹਣਾ ਪੀਸ ਬਣਿਆ ਹੋਇਆ, ਬਣਵਾਈ ਬਹੁਤ ਸਾਫ ਸੁਥਰੀ ਭੈਣਾ ਹੋਈ ਹੈ ਪੀਸ ਦੀ। ਆਹ ਲਓ ਭੈਣਾ, ਹੁਣ ਆਪੋ ਆਪਣਾ ਪੀਸ ਪਸੰਦ ਕਰੋ, ਸਕਰੀਨਸ਼ਾਟ ਲਓ ਭੈਣਾ, ਦਿੱਤੇ ਹੋਏ ਨੰਬਰ ਤੇ ਸੈਂਡ ਕਰ ਦਿਓ। ਇੱਕ ਸਿਰਫ ਭੈਣਾ WhatsApp ਤੇ ਹੀ ਮੈਸੇਜ ਕਰਿਓ। ਸਤਿ ਸ਼੍ਰੀ ਅਕਾਲ ਭੈਣਾ।